ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਦਬਾ ਦਿਓ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ, ਅਸੀਂ ਥੋੜੇ ਜਿਹੇ ਫੈਂਸੀ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਮਸ ਮਸਲੀਨ ਕਾਟਨ ਦੇ ਵਿੱਚ। ਦੇਖੋ, ਇਹਦੇ ਵਿੱਚ ਫਸਟ ਸੂਟ ਦੇਖੋ, ਬੜਾ ਪਿਆਰਾ ਜਿਹਾ ਸੂਟ ਹੈ। ਉੱਪਰ ਨੈਕ ਬਣੀ ਹੋਈ ਹੈ, ਬਹੁਤ ਪਿਆਰੀ ਜੀ ਨੈਕ ਬਣੀ ਹੋਈ ਹੈ, ਵਰਕ ਹੋਇਆ ਉੱਪਰ ਨੈਕ ਦੇ, ਬਹੁਤ ਪਿਆਰਾ ਵਰਕ ਹੋਇਆ ਨੈਕ ਉੱਪਰ। ਠੀਕ ਹੈ ਜੀ। ਸਟੱਫ ਰਹੇਗਾ ਮਸਲੀਨ ਕਾਟਨ, ਥੋੜਾ ਜਿਹਾ ਫੈਂਸੀ ਸੂਟ ਆਊਗਾ ਜੀ। ਨੀਚੇ ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ORGANZA ਲੈਸ ਅਟੈਚ ਹੈ, ਵਰਕ ਵਾਲੀ ORGANZA ਲੈਸ ਅਟੈਚ ਹੈ। ਬਹੁਤ ਪਿਆਰੀ ਜੀ ਲੈਸ ਹੈ ਜੋ ਕਾਫੀ ਅੱਜ ਕੱਲ੍ਹ ਟ੍ਰੈਂਡਿੰਗ ਵਿੱਚ ਹੈ। ਬੜੀ ਪਿਆਰੀ ਜੀ ਲੈਸ ਅਟੈਚ ਹੈ। ਠੀਕ ਹੈ ਜੀ। ਇਹ ਵਾਲਾ ਆਊਗਾ ਸ਼ਰਟ। ਸ਼ਰਟ ਜਿਹੜੀ ਲੈਂਥ ਰਹੂਗੀ ਛਿਆਲੀ ਤੱਕ ਰੈਡੀ ਹੋਊਗੀ ਜੀ। ਇਹਦੇ ਨਾਲ ਜਿਹੜੀ ਬਾਟਮ ਆਊਗੀ ਉਹ ਬੜੀ ਪਿਆਰੀ ਜੀ ਬਾਟਮ ਹੈ। ਦੇਖੋ, ਬਾਟਮ ਦੇ ਨੀਚੇ ਵੀ ORGANZA ਲੈਸ ਅਟੈਚ ਹੋਈ ਹੈ। ਦੇਖੋ, ਤੁਸੀਂ ਬਾਟਮ ਦਾ ਪਲਾਜ਼ੋ ਵੀ ਬਣਾ ਸਕਦੇ ਹੋ ਤੇ ਇਹਦੇ ਨਾਲ ਪਾਕਿਸਤਾਨੀ ਸਲਵਾਰ ਵੀ ਰੈਡੀ ਕਰ ਸਕਦੇ ਹੋ, ਜੋ ਅੱਜ ਕੱਲ੍ਹ ਟ੍ਰੈਂਡ ਵਿੱਚ ਹੈ। ਅਸੀਂ ORGANZA ਲੈਸ ਲਗਾ ਕੇ ਜਾਂ ਅਸੀਂ ORGANZA ਲਗਾ ਕੇ ਵਰਕ ਕਰਵਾਉਣੇ ਆ, ਪਾਕਿਸਤਾਨੀ ਸਲਵਾਰ ਰੈਡੀ ਕਰਦੇ ਆ। ਇਹ ਇਹ ਪਹਿਲਾਂ ਹੀ ਐਦਾਂ ਦੀ ਲੈਸ ਅਟੈਚ ਹੈ। ਦੇਖੋ, ਇਹ ਸਲਵਾਰ ਦੇ ਉੱਪਰ ਜਾਂ ਤੁਸੀਂ ਪਲਾਜ਼ੋ ਬਣਾਉਣਾ ਚਾਹੁੰਦੇ ਹੋ ਤਾਂ ਪਲਾਜ਼ੋ ਉੱਪਰ ਲੈਸ ਅਟੈਚ ਹੈ ORGANZA. ਬੜੀ ਪਿਆਰੀ ਜੀ ਪਾਕਿਸਤਾਨੀ ਸਲਵਾਰ ਰੈਡੀ ਹੋਣੀ ਹੈ ਇਸ ਤਰ੍ਹਾਂ ORGANZA ਲੈਸ ਲਗਾ ਕੇ। ਇਹ ਹੈਗੀ ਇਹਦੀ ਬਾਟਮ ਜੀ, ਬੜੀ ਪਿਆਰੀ ਜੀ ਬਾਟਮ ਹੈ। ਦੇਖੋ, ਇਹ ਬਾਟਮ ਦੇ ਉੱਪਰ ਲੈਸ ਆਊਗੀ। ਤੁਸੀਂ ਪਾਕਿਸਤਾਨੀ ਸਲਵਾਰ ਵੀ ਰੈਡੀ ਕਰ ਸਕਦੇ ਹੋ ਤੇ ਪੈਂਟ ਪਲਾਜ਼ੋ ਵੀ ਰੈਡੀ ਕਰ, ਜੋ ਤੁਹਾਡੀ ਚੁਆਇਸ ਹੈ ਤੁਸੀਂ ਉਹ ਬਣਾ ਸਕਦੇ ਹੋ। ਇਹਦੇ ਨਾਲ ਦੁਪੱਟਾ ਆਊਗਾ, ਬੜਾ ਪਿਆਰਾ ਜਿਹਾ ORGANZA ਦਾ ਦੁਪੱਟਾ ਆਊਗਾ। ਠੀਕ ਹੈ ਜੀ। ਦੇਖੋ, ਬਹੁਤ ਹੀ ਪਿਆਰਾ ਦੁਪੱਟਾ ਆਊਗਾ ORGANZA ਦਾ। ਦੇਖੋ, ਇਹ ਵਾਲੀ ਇਹ ਵਾਲੀ ਲੈਸ ਜਿਹੜਾ ਵਰਕ ਹੋਊਗਾ, ਇੱਕ ਸਾਈਡ ਇਦਾਂ ਦਾ ਹੈਵੀ ਵਰਕ ਆਊਗਾ ਜੀ ਦੁਪੱਟੇ ਉੱਪਰ। ਬੜਾ ਪਿਆਰਾ ਜਿਹਾ ਦੁਪੱਟਾ ਹੈ ਸੂਟ ਦਾ, ਬੜਾ ਪਿਆਰਾ ਜਿਹਾ ਦੁਪੱਟਾ। ਇਹ ਵਾਲਾ ਆਊਗਾ ਦੁਪੱਟਾ ORGANZA ਦਾ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ ਜੀ। ਠੀਕ ਹੈ ਜੀ। ਦੁਪੱਟੇ ਦੀ ਇੱਕ ਸਾਈਡ ਇਦਾਂ ਕੱਟ ਵਰਕ ਹੋਈ ਹੈ, ਦੂਸਰੀ ਸਾਈਡ ਦੂਸਰੀ ਸਾਈਡ ਕਾਫੀ ਹੈਵੀ ਵਰਕ ਹੋਇਆ। ਦੇਖੋ, ਇੱਕ ਸਾਈਡ ਕਾਫੀ ਹੈਵੀ ਵਰਕ ਹੋਇਆ ਤੇ ਕੱਟ ਵਰਕ ਹੋਈ ਹੈ। ਬੜਾ ਪਿਆਰਾ ਜਿਹਾ ਸੂਟ ਹੈ ਜੀ, ਜਿਹਦੀ ਅਸੀਂ ਤੁਹਾਨੂੰ ਪ੍ਰਾਈਸ ਸਿਰਫ ਦੇ ਰਹੇ ਹਾਂ ਬਾਰਾਂ ਸੌ ਰੁਪਏ। ਬਾਰਾਂ ਸੌ ਰੁਪਏ ਤੁਹਾਨੂੰ ਦੇ ਰਹੇ ਹਾਂ ਇਹਦੀ ਪ੍ਰਾਈਸ ਬੜੇ ਪਿਆਰੇ ਜਿਹੇ ਸੂਟ ਦੀ। ਜੇ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਹੈ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਕਰ ਸਕਦੇ ਹੋ ਬਾਏ। ਇਹਦੇ ਵਿੱਚ ਇੱਕ ਕਲਰ ਆਊਗਾ ਇਹ ਵਾਲਾ, ਇੱਕ ਗਾਜਰੀ ਸ਼ੇਡ ਆਊਗਾ। ਦੇਖੋ, ਛਿਆਲੀ ਇਹਦੀ ਲੈਂਥ ਰੈਡੀ ਹੋਣੀ ਹੈ ਸੂਟ ਦੀ। ਇਹ ਵਾਲਾ ਆਊਗਾ ਇਹਦਾ ਨੈਕ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ।
ਠੀਕ ਹੈ ਜੀ, ਬੜਾ ਪਿਆਰਾ ਜਿਹਾ ਨੈਕ ਬਣਿਆ ਹੋਇਆ, ਮਸਲੀਨ ਕਾਟਨ ਹੈ, ਬਿਲਕੁਲ ਸੌਫਟ ਵਾਲੀ ਕਾਟਨ ਹੈ। ਇਹ ਵਾਲਾ ਘੇਰਾ ਉੱਪਰ ਇਹਦਾ ਰੈਡੀ ਹੋਇਆ, ORGANZA ਲੈਸ ਵਾਲਾ ਇਹਦਾ ਘੇਰਾ ਰੈਡੀ ਹੋਇਆ। ਦੇਖੋ, ਬੜਾ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਣਾ ਜੀ ਇਹ ਵਾਲਾ। ਇਹ ਵਾਲੀ ਆਊਗੀ ਇਹਦੇ ਨਾਲ ਬਾਟਮ। ਦੇਖੋ, ਬਾਟਮ ਦੇ ਉੱਪਰ ਵੀ ਤੁਹਾਨੂੰ ORGANZA ਲੈਸ ਮਿਲੂਗੀ, ਕਟ ਵਰਕ ਵਰਕ ਵਾਲੀ ਲੈਸ ਮਿਲੂਗੀ ORGANZA, ਬੜੀ ਪਿਆਰੀ ਜੀ ਲੈਸ ਆ। ਦੇਖੋ, ਅਸੀਂ ਇਹਦੇ ਨਾਲ ਪਾਕਿਸਤਾਨੀ ਸਲਵਾਰ ਵੀ ਰੈਡੀ ਕਰ ਸਕਦੇ ਹੋ, ਬੜੀ ਪਿਆਰੀ ਜੀ ਸਲਵਾਰ ਰੈਡੀ ਹੋਣੀ ਹੈ। ਤਾਂ ਤੁਹਾਡੀ ਚੁਆਇਸ ਆ, ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ ਜੀ, ਪੈਂਟ ਪਲਾਜ਼ੋ, ਲੂਜ਼ ਪਲਾਜ਼ੋ, ਕੁਛ ਵੀ ਤੁਸੀਂ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਇਹਦੇ ਨਾਲ ਆਊਗੀ ਇਹ ਵਾਲੀ ਬਾਟਮ ਆਉਣੀ ਸੀਗੀ, ਇਹ ਵਾਲੀ ਰਹੂਗਾ ਇਹਦੇ ਨਾਲ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ। ਦੇਖੋ, ਇਹ ਵਾਲਾ ਰਹੂਗਾ ਦੁਪੱਟਾ, ORGANZA ਦਾ ਅਸੀਂ ਦੇ ਰਹੇ ਹਾਂ ਤੁਹਾਨੂੰ ਇਹਦੇ ਨਾਲ ਦੁਪੱਟਾ ਫੁੱਲ ਵਰਕ ਵਾਲਾ। ਇੱਕ ਸਾਈਡ ਇਹਦੇ ਕਟ ਵਰਕ ਆਊਗੀ, ਦੇਖੋ ਇਹ ਵਾਲੀ ਸਾਈਡ ਇਹਦੇ ਕਟ ਵਰਕ ਆਊਗੀ। ਠੀਕ ਹੈ ਜੀ, ਇੱਕ ਸਾਈਡ ਇਹਦੇ ਨਾਲ ਪੂਰੀ ਪੂਰਾ ਵਰਕ ਆਊਗਾ ਤੇ ਕਟ ਵਰਕ ਆਊਗੀ। ਦੇਖੋ, ਬੜਾ ਪਿਆਰਾ ਜਿਹਾ ਪੀਸ ਹੈ ਜੀ। ਇਹਦੇ ਨਾਲ ਤੁਹਾਨੂੰ ਇੱਕ ਹੋਰ ਕਲਰ ਮਿਲੂਗਾ। ਦੇਖੋ, ਇਹਦੇ ਵਿੱਚ ਤੁਹਾਨੂੰ ਦੋ ਕਲਰ ਹੋਰ ਮਿਲਣਗੇ। ਇੱਕ ਇਹ ਵਾਲਾ ਕਲਰ ਆਊਗਾ ਜੀ। ਠੀਕ ਹੈ ਜੀ, ਇਹ ਵਾਲੀ ਇਹਦੇ ਨਾਲ ਰਹੇਗੀ ਦੁਪੱਟਾ, ਇਹ ਵਾਲਾ ਰਹੂਗਾ ਇਹਦੇ ਨਾਲ ਬਾਟਮ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਬੜਾ ਪਿਆਰਾ ਜਿਹਾ ਕਲਰ ਹੈ ਵੀ। ਦੂਸਰਾ ਕਲਰ ਮਿਲੂਗਾ ਤੁਹਾਨੂੰ ਸੀ ਗ੍ਰੀਨ। ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਸੀ ਗ੍ਰੀਨ ਕਲਰ ਮਿਲੂਗਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਇਹ ਵਾਲਾ ਰਹੂਗਾ ਇਹਦੇ ਨਾਲ ਦੁਪੱਟਾ। ਦੇਖੋ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp number ਦਿੱਤਾ ਗਿਆ, ਤਾਂ ਸਾਡੇ ਕੋਲੋਂ ਤੁਸੀਂ ਇਹ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, WhatsApp number ਦਿੱਤਾ, ਸਾਨੂੰ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਬਾਰਾਂ ਸੌ ਰੁਪਏ ਦੀ ਪ੍ਰਾਈਸ ਰਹੂਗੀ। ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪਲੀਜ਼ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਮੈਂਟ ਕਰਨਾ ਨਾ ਭੁੱਲਿਓ। Thank you ਜੀ।